ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪਿਛਲੇ ਲਗਾਤਾਰ ਤਿੰਨ ਚਾਰ ਦਿਨਾਂ ਤੋਂ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਨੂੰ ਸਮੋਗ ਨੇ ਆਪਣੀ ਲਪੇਟ 'ਚ ਲਿੱਤਾ ਹੈ, ਤਾਂ ਖਾਸ ਕਰਕੇ ਇਸ ਸਮੋਗ ਦਾ ਇਨਸਾਨੀ ਜਿਸਮ ਦੇ ਉੱਪਰ, ਸਿਹਤ ਦੇ ਉੱਪਰ ਕੀ ਅਸਰ ਪੈਂਦਾ, ਇਸ ਸਾਰੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਸ਼ਹਿਰ ਦੇ ਮਾਹਿਰ ਐਮਡੀ ਡਾਕਟਰ ਨਵਜੋਤ ਸਿੰਘ ਤੋਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰੇ DainikSavera ਦੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ, ਪਿਛਲੇ ਤਿੰਨ ਚਾਰ ਦਿਨ ਤੋਂ ਔਰ ਸਪੈਸ਼ਲੀ ਕੱਲ੍ਹ ਤੋਂ ਸਮੋਗ ਦਾ ਲੈਵਲ ਜਿਹੜਾ ਸੀਗਾ ਬਹੁਤ ਹੀ ਜ਼ਿਆਦਾ ਵਧਿਆ ਹੋਇਆ ਹੈਗਾ, ਤੇ ਇਹਦੇ ਵਿੱਚ ਸਾਨੂੰ ਅੱਖਾਂ ਨੂੰ ਇਰੀਟੇਸ਼ਨ ਹੋ ਰਹੀ ਹੈ, ਅ, ਅੱਖਾਂ ਜਲਦੀਆਂ ਪਈਆਂ ਅਗਰ ਅਸੀਂ ਬਾਹਰ ਥੋੜ੍ਹੀ ਦੇਰ ਲਈ ਟਰੈਵਲ ਕਰ ਰਹੇ ਹਾਂ। ਸਾਡੇ ਸਕਿਨ ਦੇ ਉੱਤੇ ਪ੍ਰੋਬਲਮਸ ਆ ਰਹੀਆਂ ਨੇ, ਖਾਰਿਸ਼ ਦੀ ਪ੍ਰੋਬਲਮ ਹੋ ਰਹੀ ਹੈਗੀ ਹੈ, ਤੇ ਸਾਹ ਦੀਆਂ ਦਿੱਕਤਾਂ, ਸਾਹ ਦੀ ਪ੍ਰੋਬਲਮ, ਇਹ ਸਾਰੇ ਮਤਲਬ ਪ੍ਰੋਬਲਮ ਸਾਡੇ ਸਾਹਮਣੇ ਆ ਰਹੀਆਂ ਨੇ। ਤੇ ਸਪੈਸ਼ਲੀ ਜਿਹੜੇ ਪੇਸ਼ੈਂਟਸ ਸਾਹ ਦੀਆਂ ਬਿਮਾਰੀਆਂ ਜਿਨ੍ਹਾਂ ਨੂੰ ਪੁਰਾਣੀਆਂ ਹੈਗੀਆਂ ਨੇ, ਤੇ ਉਹਨਾਂ ਦੇ ਉੱਤੇ ਕਾਫੀ ਇਸ ਚੀਜ਼ ਦਾ ਇਫੈਕਟ ਹੈ, ਉਹਨਾਂ ਦੀ ਆਕਸੀਜਨ ਲੈਵਲ ਦੇ ਉੱਤੇ ਵੀ ਇਫੈਕਟ ਆਇਆ ਇਸ ਚੀਜ਼ ਦਾ। ਸੋ ਇਸ ਦਾ ਮੇਨ ਕਾਰਨ ਜਿਹੜਾ ਹੈ, ਜਿਹੜੀ ਸਮੋਗ ਹੁੰਦੀ ਹੈ, ਇਹ ਬੇਸਿਕਲੀ ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਜਿਵੇਂ ਅੱਜ ਕੱਲ੍ਹ ਪਰਾਲੀ ਜਲਾਈ ਜਾ ਰਹੀ ਹੈਗੀ ਹੈ, ਤੇ ਉਹਦੇ ਨਾਲ ਪਲੱਸ ਅਗਰ ਅਸੀਂ ਵਾਤਾਵਰਨ ਦੇਖੀਏ ਅੱਜ ਕੱਲ੍ਹ ਤਾਂ ਹਵਾ ਨਹੀਂ ਜ਼ਿਆਦਾ ਚੱਲ ਰਹੀ ਹੈਗੀ। ਸੋ ਜਦੋਂ ਹਵਾ ਜ਼ਿਆਦਾ ਨਹੀਂ ਚੱਲਦੀ, ਹਲਕੀ ਜਿਹੀ ਠੰਡ ਹੋ ਜਾਂਦੀ ਹੈ, ਤਾਂ ਉਹ ਜਿਹੜੀ ਧੂੰਆਂ ਹੁੰਦਾ ਉਹ ਧਰਤੀ ਦੇ ਨਾਲ ਹੀ ਕੋਲ ਹੀ ਇਕੱਠਾ ਹੁੰਦਾ ਰਹਿੰਦਾ। ਨਾਰਮਲੀ ਜਦੋਂ ਹਵਾ ਤੇਜ਼ ਹੋਵੇ ਤਾਂ ਥੋੜ੍ਹਾ ਜਿਹਾ ਉੱਪਰ ਨੂੰ ਉੱਠ ਜਾਂਦਾ ਹੁੰਦਾ, ਅਤੇ ਉਹਦੇ ਨਾਲ ਥੋੜ੍ਹਾ ਇਸ ਦਾ ਪ੍ਰਦੂਸ਼ਣ ਜਿਹੜਾ ਹੈਗਾ, ਸਮੋਗ ਜਿਹਨੂੰ ਆਪਾਂ ਕਹਿ ਰਹੇ ਹਾਂ, ਉਹ ਥੋੜ੍ਹੀ ਘੱਟ ਜਾਂਦੀ ਹੁੰਦੀ ਹੈ। ਬਟ ਇਸ ਵਾਰੀ ਪਿਛਲੇ ਕੁਛ ਦਿਨਾਂ ਤੋਂ ਇਹ ਚੀਜ਼ ਆਪਾਂ ਨਹੀਂ ਦੇਖ ਰਹੇ ਹਾਂ, ਤੇ ਇਹ ਇਹਦਾ ਜਿਹੜਾ ਲੈਵਲ ਹੈਗਾ ਉਹ ਵੱਧਦੀ ਜਾ ਰਿਹਾ ਪਿਛਲੇ ਕੁਛ ਦਿਨਾਂ ਤੋਂ। ਤੇ ਇਹਦਾ ਕਾਰਨ ਜਿਹੜਾ ਮੇਨ ਇਹੀ ਹੈਗਾ ਕਿ ਕੁਛ ਐਨਵਾਇਰਮੈਂਟਲ ਤੇ ਪਲੱਸ ਜਿਹੜਾ ਆਪਾਂ ਜਿਹੜਾ ਜਲਦਾ ਪਿਆ, ਜਿਹੜਾ ਚੀਜ਼ਾਂ ਸਪੈਸ਼ਲੀ ਪਰਾਲੀ ਵਗੈਰਾ ਜਿਹੜੀ ਜਲ ਰਹੀ ਹੈ, ਉਹਦੇ ਕਰਕੇ ਉਹ ਕੰਟਰੀਬਿਊਟ ਹੋ ਰਹੀ ਹੈ। ਬਾਕੀ ਏਅਰ ਪੋਲਿਊਸ਼ਨ ਜਿਹੜਾ ਸਾਡਾ ਥੋੜ੍ਹਾ ਆਟੋਮੋਬਾਈਲ ਨਾਲ ਕਨੈਕਟਡ ਜਿਹੜੀ ਚੀਜ਼ ਹੈਗੀ ਆ, ਉਹ ਆਲਰੇਡੀ ਅਸੀਂ ਫੇਸ ਕਰ ਹੀ ਰਹੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਰਲ ਮਿਲ ਕੇ ਆਪਸ ਦੇ ਵਿੱਚ ਇਸ ਪ੍ਰਦੂਸ਼ਣ ਦਾ ਲੈਵਲ ਜਿਹੜਾ ਹੈ ਇਹਨਾਂ ਨੇ ਬਹੁਤ ਜ਼ਿਆਦਾ ਵਧਾ ਦਿੱਤਾ ਹੈ।
ਸਰ, ਤੁਸੀਂ ਗੱਲ ਕੀਤੀ ਹੈ, ਆਮ ਲੋਕਾਂ ਨੂੰ ਪਤਾ ਨਹੀਂ ਹੈ ਫੌਗ ਔਰ ਸਮੋਕ 'ਚ ਫਰਕ ਕੀ, ਅੰਤਰ ਕੀ ਹੈਗਾ, ਤੇ ਇਸ ਦੇ ਨਾਲ ਹੀ ਤੁਸੀਂ ਗੱਲ ਕੀਤੀ ਪੋਲਿਊਸ਼ਨ ਦੀ, ਬਿਲਕੁਲ ਅ, ਲੁਧਿਆਣਾ ਮਾਨਚੈਸਟਰ ਕਾਫੀ ਜਿਹੜਾ ਇੱਥੇ ਪੋਲਿਊਸ਼ਨ ਦੀ ਅ, ਤਾਦਾਦ ਕਾਫੀ ਹੈਗੀ ਹੈ। ਅ, ਇਸ ਦਾ ਜਿਹੜਾ ਖਾਸਾ ਸਮੋਗ ਦਾ ਅਸਰ ਬੱਚਿਆਂ ਤੇ ਜਾਂ ਬਜ਼ੁਰਗਾਂ ਦੇ ਇਸ ਹਾਲਾਤ ਦੇ ਵਿੱਚ ਕਿੰਨਾ ਪੈਂਦਾ ਔਰ ਖਾਸ ਕਰਕੇ ਇਹਨਾਂ ਦਿਨਾਂ 'ਚ ਬਿਮਾਰੀ ਕਿਸ ਤਰ੍ਹਾਂ ਘੇਰਦੀ ਹੈ?
ਹਾਂਜੀ, ਸੋ ਇਹ ਬੇਸਿਕਲੀ ਦੇਖੋ, ਜਿਹੜੀ ਫੌਗ ਹੁੰਦੀ ਹੈ ਉਹ ਤਾਂ ਜਿਹਨੂੰ ਆਪਾਂ ਪੰਜਾਬੀ 'ਚ ਧੁੰਦ ਕਹਿ ਦਿੰਦੇ ਹਾਂ, ਉਹ ਅਲੱਗ ਚੀਜ਼ ਹੈ।
ਹੂੰ ਜੀ।
ਇਹ ਇੱਕ ਧੂੰਆਂ ਜਿਹੜਾ ਪੋਲਿਊਸ਼ਨ ਦਾ ਧੂੰਆਂ ਜਿਹੜਾ ਧਰਤੀ ਦੇ ਨੇੜੇ ਇਕੱਠਾ ਹੋਇਆ ਹੋਇਆ, ਉਹ ਇੱਕ ਸਮੋਗ ਹੈਗੀ ਹੈ ਜੀ, ਜਿਹੜੀ ਕਿ ਇਸ ਟਾਈਮ ਆਪਾਂ ਫੇਸ ਕਰ ਰਹੇ ਹਾਂ।
ਹੂੰ ਬਿਲਕੁਲ।
ਅਤੇ ਈਵਨ ਅਸੀਂ ਜਦੋਂ ਸਾਹ ਲੈਂਦੇ ਹਾਂ, ਆਪਾਂ ਬਾਹਰ ਜਾਂਦੇ ਹਾਂ, ਅਤੇ ਅਸੀਂ ਉਸ ਚੀਜ਼ ਨੂੰ ਜਿਸ ਤਰ੍ਹਾਂ ਆਪਾਂ ਧੂੰਆਂ ਅੰਦਰ ਲੈ ਕੇ ਜਾ ਰਹੇ ਹਾਂ, ਆਪਾਂ ਨੂੰ ਪਤਾ ਲੱਗ ਰਿਹਾ ਕਿ ਉਹ ਧੂੰਆਂ ਸਾਡੇ ਅੰਦਰ ਜਾ ਰਿਹਾ।
ਹੂੰ
ਜਦੋਂ ਫੌਗ ਹੁੰਦੀ ਹੈ ਤਾਂ ਸਾਡੇ ਅੰਦਰ ਕੋਈ ਧੂੰਆਂ ਨਹੀਂ ਹੁੰਦਾ ਅਤੇ ਉਹ ਜਿਹੜਾ ਸਾਡਾ ਇਨਵਾਇਰਮੈਂਟ ਹੈ, ਜਿਹੜਾ ਮਾਹੌਲ ਹੈ, ਉਹ ਪੂਰਾ ਪ੍ਰਦੂਸ਼ਣ ਫਰੀ ਹੁੰਦਾ ਉਸ ਟਾਈਮ 'ਤੇ। ਸੋ ਇਹ ਹੈਗਾ। ਅਤੇ ਦੂਸਰਾ ਤੁਸੀਂ ਪੁੱਛਿਆ ਕਿ ਇਹਦਾ ਬਜ਼ੁਰਗਾਂ 'ਤੇ ਕੀ ਕੀ ਅਸਰ, ਅਤੇ ਬਜ਼ੁਰਗਾਂ, ਸੋ ਬੇਸਿਕਲੀ ਇਹ ਹੈਗਾ ਕਿ ਬਜ਼ੁਰਗਾਂ ਵਾਸਤੇ ਤਾਂ ਮੈਂ ਇਹੀ ਕਹਾਂਗਾ ਕਿ ਘਰ ਤੋਂ ਬਾਹਰ ਬਿਲਕੁਲ ਨਾ ਨਿਕਲਣ।
ਹਾਂ, ਬੱਚਿਆਂ ਤੋਂ।
ਬਜ਼ੁਰਗਾਂ ਦਾ ਮੋਸਟਲੀ ਜਿਹੜੇ ਹੁੰਦੇ ਨੇ ਰਿਟਾਇਰਡ ਲਾਈਫ ਲੀਡ ਕਰ ਰਹੇ ਨੇ, ਅਤੇ ਥੋੜ੍ਹੇ ਦਿਨ ਜਦ ਤੱਕ ਮਾਹੌਲ ਸੈਟਲ ਨਹੀਂ ਹੋ ਜਾਂਦਾ, ਐਨਵਾਇਰਮੈਂਟ ਠੀਕ ਨਹੀਂ ਹੋ ਜਾਂਦਾ, ਅਤੇ ਬਹੁਤ ਜ਼ਰੂਰੀ ਕੰਮ ਹੋਵੇ ਤਾਂ ਹੀ ਬਾਹਰ ਨਿਕਲਣ, ਅਦਰਵਾਈਜ਼ ਤਾਂ ਰੈਸਟ ਕਰਨ, ਘਰੇ ਰਹਿਣ। ਅਤੇ ਬੱਚਿਆਂ ਦੇ ਵਿੱਚ ਵੀ ਬੇਸਿਕਲੀ ਇਹੀ ਹੈ ਕਿ ਛੋਟੇ ਬੱਚੇ ਨੇ ਜਿਹੜੇ, ਉਹਨਾਂ ਨੂੰ ਸਮਝ ਨਹੀਂ ਹੁੰਦੀ, ਨੌ ਦਸ ਸਾਲ ਬਾਰਾਂ ਸਾਲ ਦੇ ਬੱਚੇ ਤੱਕ ਦੇ ਬੱਚੇ ਜਿਹੜੇ ਨੇ, ਉਹਨੂੰ ਆਪਣਾ ਉਹ ਨਹੀਂ ਪਛਾਣ ਸਕਦਾ ਕਿ ਮੈਨੂੰ ਇੱਥੇ ਪ੍ਰੋਬਲਮ ਹੋ ਰਹੀ ਹੈ। ਸੋ ਉਹ ਧੂੰਏ ਨੂੰ ਇਨਹੇਲ ਕਰਕੇ ਉਹਦੇ ਜਿਹੜੇ ਇਫੈਕਟ ਹੈਗੇ ਨੇ, ਉਹਦੇ ਨਾਲ ਜਿਹੜੇ ਖਾਂਸੀ ਦੀ ਪ੍ਰੋਬਲਮ, ਸਾਹ ਦੀ ਪ੍ਰੋਬਲਮ, ਉਹ ਸਾਰੀਆਂ ਪ੍ਰੋਬਲਮਸ ਜ਼ਿਆਦਾ ਨੇ। ਅਤੇ ਇਹ ਦੋ ਜਿਹੜੇ ਏਜ ਗਰੁੱਪ ਹੈਗੇ ਨੇ, ਬਜ਼ੁਰਗ ਔਰ ਬੱਚੇ, ਇਹਨਾਂ ਦੀ ਥੋੜ੍ਹੀ ਇਮਿਊਨਿਟੀ ਵੀ ਘੱਟ ਹੁੰਦੀ ਹੈਗੀ ਹੈ ਅਤੇ ਥੋੜ੍ਹਾ ਡਾਇਟ ਵੀ ਕੰਪਰੋਮਾਈਜ਼ਡ ਹੁੰਦੀ ਇਹਨਾਂ ਦੋਨਾਂ ਗਰੁੱਪਸ ਦੇ ਵਿੱਚ, ਕਿਉਂਕਿ ਬੱਚੇ ਵੀ ਉਸ ਤਰ੍ਹਾਂ ਨਾਲ ਨਹੀਂ ਪ੍ਰੋਪਰ ਡਾਇਟ ਲੈ ਪਾਉਂਦੇ, ਸਮਝ ਨਹੀਂ ਪਾਉਂਦੇ ਇਸ ਚੀਜ਼ ਨੂੰ, ਅਤੇ ਬਜ਼ੁਰਗਾਂ 'ਚ ਵੈਸੇ ਹੀ ਖੁਰਾਕ ਥੋੜ੍ਹੀ ਘਟੀ ਹੁੰਦੀ ਹੈ। ਤਾਂ ਇਹਨਾਂ ਚੀਜ਼ਾਂ ਕਰਕੇ ਜਿਹੜਾ ਹੈਗਾ ਇਹਨਾਂ ਦਾ ਮਤਲਬ ਇਮਿਊਨਿਟੀ ਲੈਵਲ ਵੀ ਥੋੜ੍ਹਾ ਡਾਊਨ ਹੁੰਦਾ ਹੈਗਾ। ਅਤੇ ਇਹ ਦੋ ਹੀ ਐਸੇ ਏਜ ਗਰੁੱਪ ਵੀ ਨੇ ਜਿਹੜੇ ਥੋੜ੍ਹਾ ਪਾਣੀ ਦੀ ਵੀ ਇਨਟੇਕ ਉਹਨਾਂ ਦੀ ਘੱਟ ਹੁੰਦੀ ਹੈ, ਥੋੜ੍ਹਾ ਪਾਣੀ ਪੂਣੀ ਵੀ ਘੱਟ ਲੈਂਦੇ ਨੇ। ਤੋ ਇਸ ਕਰਕੇ ਇਹਦੇ ਵਿੱਚ ਐਡਵਾਈਸ ਇਹੀ ਹੈ ਕਿ ਜਿੰਨਾ ਘਰ ਤੋਂ ਘਰ, ਮਤਲਬ ਅਸੀਂ ਜਿੰਨਾ ਜ਼ਿਆਦਾ ਘਰ ਅਸੀਂ ਟਾਈਮ ਬਿਤਾਈਏ, ਉਨਾ ਸਾਡੇ ਲਈ ਅੱਛਾ, ਬਾਹਰ ਘੱਟ ਤੋਂ ਘੱਟ ਨਿਕਲੀਏ। ਅਤੇ ਬੱਚੇ ਜਿਹੜੇ ਬਾਹਰ ਗਰਾਊਂਡ 'ਚ ਜਾ ਕੇ ਖੇਡਦੇ ਨੇ ਜਾਂ ਹੋਰ ਆਊਟਡੋਰ ਐਕਟੀਵਿਟੀਜ਼ ਕਰਦੇ ਨੇ, ਕੋਈ ਗੇਮਸ ਖੇਡਦੇ ਨੇ, ਉਹ ਸਾਰੀਆਂ ਚੀਜ਼ਾਂ ਸਸਪੈਂਡ ਕਰ ਦੇਣੀਆਂ ਚਾਹੀਦੀਆਂ। ਔਰ ਇਨਫੈਕਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਇਸ ਚੀਜ਼ ਦੇ ਉੱਤੇ ਵੀ ਥੋੜ੍ਹਾ ਗੌਰ ਕਰਨਾ ਚਾਹੀਦਾ ਕਿ ਸਕੂਲਸ ਦੇ ਲਈ ਕੀ ਕਰਨਾ ਚਾਹੀਦਾ, ਕਿਉਂਕਿ ਪੋਲਿਊਸ਼ਨ ਜਿਹੜੀ ਹੈਗੀ ਹੈ ਇਹ ਬਹੁਤ ਜ਼ਿਆਦਾ ਟੋਕਸਿਕ ਲੈਵਲ 'ਤੇ ਆਲਰੇਡੀ ਜਾ ਚੁੱਕੀ ਹੈਗੀ ਹੈ, ਅਤੇ ਇਹਦੇ ਵਾਸਤੇ ਸਾਨੂੰ ਕੁਛ ਨਾ ਕੁਛ ਐਡਮਿਨਿਸਟ੍ਰੇਟਿਵ ਐਕਸ਼ਨ ਇਹਦੇ 'ਤੇ ਹੋਣੇ ਚਾਹੀਦੇ।
ਅਹ ਬਸ ਚੱਲਦੇ ਲਾਸਟ ਵਾਲਾ ਹੈ, ਕੀ ਪ੍ਰੀਕਾਸ਼ਨਸ ਸਾਨੂੰ ਇਸ ਮੌਸਮ ਦੀ ਗੱਲ ਕੀਤੀ ਵੀ ਅ, ਬਜ਼ੁਰਗ ਔਰ ਬੱਚਿਆਂ ਵਾਸਤੇ, ਆਮ ਪਬਲਿਕ ਨੂੰ ਕੀ ਪ੍ਰੀਕਾਸ਼ਨ ਰੱਖਣੀਆਂ ਚਾਹੀਦੀਆਂ ਜਾਂ ਕਿਸ ਸਾਵਧਾਨੀ ਹੋਣੀ ਚਾਹੀਦੀ ਹੈ ਅਗਰ ਬਾਹਰ ਜਾਂਦੇ ਜਾਂ ਆਫਿਸ ਜਾਂਦੇ ਜਾਂ ਕਿਤੇ ਆਪਣੇ ਬਿਜ਼ਨਸ ਜਾਂਦੇ?
ਹਾਂਜੀ, ਸਭ ਤੋਂ ਪਹਿਲੀ ਜਿਹੜੀ ਪ੍ਰੀਕੌਸ਼ਨ ਹੈ ਉਹ ਤੇ ਮਾਸਕ ਹੈ ਕਿ ਅਸੀਂ ਆਪਣੀ ਪ੍ਰੋਟੈਕਸ਼ਨ ਵਾਸਤੇ ਮਾਸਕ ਵਰਤ ਵਰਤੀਏ। ਅਤੇ ਹੁਣ ਜਿੰਨਾ ਅਸੀਂ ਘੱਟ ਤੋਂ ਘੱਟ ਟਾਈਮ ਬਾਹਰ ਬਿਤਾ ਸਕੀਏ, ਉਨਾ ਸਾਡੇ ਫੇਫੜਿਆਂ ਲਈ ਜਾਂ ਬਾਡੀ ਲਈ, ਸਾਡੇ ਲਈ ਬੈਸਟ ਬੈਟਰ ਚੀਜ਼ ਹੈਗੀ ਆ ਉਹ। ਘੱਟ ਤੋਂ ਘੱਟ ਟਾਈਮ ਲਈ ਅਸੀਂ ਐਕਸਪੋਜ਼ ਹੋਈਏ। ਅਤੇ ਦੂਸਰੀ ਚੀਜ਼ ਹੈਗੀ ਹੈ ਕਿ ਫਰੀਕੁਐਂਟਲੀ ਅਸੀਂ ਆਈਜ਼ ਨੂੰ ਵਾਸ਼ ਕਰਦੇ ਰਹੀਏ ਜੇ ਅਸੀਂ ਬਾਹਰ ਜਾ ਰਹੇ ਹਾਂ, ਸਪੈਸ਼ਲੀ ਜਿਹੜੇ ਲੋਕ ਟੂ ਵੀਲਰ 'ਤੇ ਜਾਂਦੇ ਨੇ, ਤੇ ਸਿੱਧੀ ਜਿਸ ਵੇਲੇ ਉਹ ਸਮੋਗ ਅੱਖਾਂ ਨੂੰ ਹਿੱਟ ਕਰਦੀ ਹੈ ਤੇ ਉਹ ਇਰੀਟੇਸ਼ਨ ਕਰਦੀ ਹੈ ਤੇ ਅੱਖਾਂ 'ਚ ਪ੍ਰੋਬਲਮ ਆਉਂਦੀ ਹੈ ਉਹਦੇ ਕਰਕੇ। ਤੇ ਇਹ ਚੀਜ਼ ਮਤਲਬ ਬਾਡੀ ਨੂੰ ਆਪਣਾ ਕਵਰ ਕਰਕੇ ਰੱਖੀਏ ਤਾਂ ਕਿ ਸਕਿਨ ਘੱਟ ਤੋਂ ਘੱਟ ਕੰਟੈਕਟ 'ਚ ਆਏ ਤੇ ਆਈਜ਼ ਨੂੰ ਫਰੀਕੁਐਂਟਲੀ ਅਸੀਂ ਵਾਸ਼ ਕਰਦੇ ਰਹੀਏ, ਪਲੱਸ ਅਸੀਂ ਅੱਖਾਂ ਨੂੰ ਵਿੱਚ ਵਿੱਚ ਝਪਕਦੇ ਰਹੀਏ, ਬੰਦ ਕਰਦੇ ਰਹੀਏ। ਸੋ ਲੌਂਗ ਡਰਾਈਵਿੰਗ ਅਸੀਂ ਸਾਨੂੰ ਅਵੋਇਡ ਕਰਨੀ ਚਾਹੀਦੀ ਹੈ। ਤੇ ਸਮੋਗ ਦਾ ਇਫੈਕਟ ਜਿਹੜਾ ਹੈਗਾ ਰਾਤ ਈਵਨਿੰਗ ਤੋਂ ਬਾਅਦ ਰਾਤ ਨੂੰ ਜ਼ਿਆਦਾ ਹੋ ਜਾਂਦਾ ਹੈਗਾ ਤੇ ਉਸ ਟਾਈਮ 'ਤੇ ਸਾਨੂੰ ਜ਼ਿਆਦਾ ਕੇਅਰਫੁਲ ਰਹਿਣ ਦੀ ਲੋੜ ਹੈਗੀ ਹੈ। ਤੇ ਪਲੱਸ ਜਿਹੜਾ ਪੋਲਿਊਸ਼ਨ ਆਟੋਮੋਬਾਈਲ ਰਿਲੇਟਡ ਹੈਗਾ, ਉਹ ਵੀ ਸ਼ਾਮ ਦੇ ਟਾਈਮ ਥੋੜ੍ਹਾ ਜ਼ਿਆਦਾ ਹੋ ਜਾਂਦਾ, ਅਰਲੀ ਮਾਰਨਿੰਗ ਉਹ ਥੋੜ੍ਹਾ ਘੱਟ ਹੁੰਦਾ। ਸੋ ਬਜ਼ੁਰਗਾਂ ਨੂੰ ਇਹ ਚਾਹੀਦਾ ਕਿ ਕੋਈ ਜਿਹੜੇ ਇੰਪੋਰਟੈਂਟ ਕੰਮ ਨੇ ਉਹ ਸਵੇਰੇ ਦਸ, ਗਿਆਰਾਂ, ਬਾਰਾਂ ਵਜੇ ਤੱਕ ਕਰ ਲੈਣ, ਉਸ ਤੋਂ ਬਾਅਦ ਘਰੋਂ ਬਾਹਰ ਨਾ ਨਿਕਲਣ। ਤੇ ਬੱਚਿਆਂ ਦਾ ਸਾਨੂੰ ਨਿਕਲਣਾ ਮਤਲਬ ਅੰਦਰ ਹੀ ਰੱਖਣਾ ਚਾਹੀਦਾ, that is better ਉਹਨਾਂ ਵਾਸਤੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸ਼ਹਿਰ ਦੇ ਮਾਹਿਰ ਡਾਕਟਰ ਡਾਕਟਰ ਨਵਜੋਤ ਸਿੰਘ ਔਰ ਦੱਸਦੀ ਕਿ ਅੱਜ ਕੱਲ੍ਹ ਜਿਹੜੇ ਲਗਾਤਾਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਜਿਹੜੀ ਸਮੋਗ ਨੂੰ ਆਪਣੀ ਚਪੇਟ ਦਿੱਤਾ, ਇਸ ਦੇ ਨਾਲ ਹੀ ਇਸ ਦਾ ਅਸਰ ਇਨਸਾਨੀ ਜਿਹੜੀ ਸਿਹਤ 'ਤੇ ਸਿੱਧਾ ਸਿੱਧਾ ਤੌਰ 'ਤੇ ਚਮੜੀ, ਅੱਖਾਂ ਦੇ ਉੱਪਰ, ਇਸ ਖਾਸ ਕਰਕੇ ਫੇਫੜਿਆਂ ਉੱਤੇ ਸਿੱਧਾ ਇਹਦਾ ਅਸਰ ਪੈਂਦਾ। ਤਾਂ ਖਾਸ ਕਰਕੇ ਬਜ਼ੁਰਗ ਔਰ ਬੱਚੇ, ਚਾਹੇ ਉਹ ਬੱਚੇ ਸਕੂਲ ਜਾਂਦੇ ਆ ਤਾਂ ਉਹਨਾਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਇਸ ਦੇ ਨਾਲ ਹੀ ਬਜ਼ੁਰਗ ਕੋਸ਼ਿਸ਼ ਕਰਨ ਵੀ ਡਾਕਟਰ ਦੀ ਮੁਤਾਬਿਕ ਵੀ ਸਵੇਰੇ ਗਿਆਰਾਂ ਵਜੇ ਤੱਕ ਆਪਣਾ ਮੁਕੰਮਲ ਕੰਮ ਕਰ ਲੈਣ, ਉਸ ਤੋਂ ਬਾਅਦ ਘਰੋਂ ਬਾਹਰ ਨਾ ਨਿਕਲਣ, ਕਿਉਂਕਿ ਖਾਸ ਕਰਕੇ ਸ਼ਾਮ ਤੋਂ, ਕਿਉਂਕਿ ਜਿਹੜਾ ਇਹ ਸਮੋਗ ਹੁੰਦੀ ਹੈ ਸ਼ਾਮ ਤੋਂ ਜ਼ਿਆਦਾ ਸ਼ੁਰੂ ਹੋ ਜਾਂਦੀ। ਕੋਸ਼ਿਸ਼ ਕਰਨ ਵੀ ਸ਼ਾਮ ਤੋਂ ਬਾਅਦ ਕਿਸੇ ਵੀ ਜ਼ਰੂਰੀ ਕੰਮ ਤੋਂ ਘਰੋਂ ਬਾਹਰ ਨਾ ਨਿਕਲਣ। ਤਾਂ ਇਸ ਸਮੋਗ ਦਾ ਇਨਸਾਨੀ ਜ਼ਿੰਦਗੀ ਦੇ ਉੱਪਰ, ਯਾਨੀ ਕਿ ਸਿਹਤ ਦੇ ਉੱਪਰ ਬੜਾ ਘਾਤਕ ਅਸਰ ਹੁੰਦਾ, ਖਾਸ ਕਰਕੇ ਫੇਫੜਿਆਂ, ਜਿਨ੍ਹਾਂ ਨੂੰ ਸਾਹ ਦੀ ਪ੍ਰੋਬਲਮ ਹੈਗੀ ਆ, ਦਿਲ ਦੀ ਬਿਮਾਰੀਆਂ ਦੇ ਰੋਗ ਹੁੰਦੇ, ਉਹ ਖਾਸ ਕਰਕੇ ਉਹ ਮਰੀਜ਼ ਇਹਨਾਂ ਦਿਨਾਂ ਵਿੱਚ ਆਪਣੇ ਘਰ ਹੀ ਰਹਿਣ। ਅਗਰ ਲੋੜ ਹੋਵੇ ਤਾਂ ਬੇਸ਼ੱਕ ਘਰੋਂ ਬਾਹਰ ਨਿਕਲਣ, ਲੇਕਿਨ ਸਵੇਰੇ ਔਰ ਦੁਪਹਿਰ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਪਰਤ ਆਉਣ, ਕਿਉਂਕਿ ਇਸ ਜਿਹੜੀ ਸਮੋਗ ਦਾ ਅਸਰ ਤੁਹਾਡੇ ਸਰੀਰ ਸਿੱਧਾ ਤੁਹਾਡੇ ਸਰੀਰ 'ਤੇ ਅਸਰ ਪੈਂਦਾ। ਸੋ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਸਮੋਗ ਨੇ ਆਪਣਾ ਕਹਿਰ ਵਰਪਾਉਣਾ ਸ਼ੁਰੂ ਕੀਤਾ। ਤਾਂ ਬਿਲਕੁਲ ਡਾਕਟਰਾਂ ਦੀ ਰਾਏ ਵੀ ਕੋਸ਼ਿਸ਼ ਕਰੋ ਆਪਣੇ ਬਜ਼ੁਰਗਾਂ ਤੇ ਬੱਚਿਆਂ ਦਾ ਖਾਸ ਧਿਆਨ ਰੱਖੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।